ਪਾਲਣਾ ਪਊ।
ਹਾਂ, ਸਾਰਾ ਕੁਝ ਓਕੇ ਆ।
ਪੱਚੀ ਸੌ ਰੁਪਏ ਦਵਾ ਦੀਏ, ਤਿੰਨ ਹਜ਼ਾਰ ਦਵਾ ਦਿਆਂ।
ਨਾ ਜੀ,
ਭਾਈ ਇੱਕ ਤੇਰੀ ਗੱਲ ਤੇ ਫੁੱਲ ਚਾੜੇ ਨੇ, ਦੇ ਬਾਬਾ ਪੈਸੇ।
ਪੰਤਾਲੀ ਸੌ ਦਾ।
ਨਾ ਨਾ ਬਸ ਤੂੰ ਪੈਸੇ ਲੈ ਲੈ।
ਜੋੜੇ ਦੀ ਕਰ ਗੱਲ।
ਇੱਕ ਤਾਂ ਹੋ ਗਿਆ ਬਸ ਫਿਰ, ਇੱਕ ਆ ਦੇ ਦੇ ਚੱਲ, ਆ ਦੋ ਹੀ ਕਰਤੇ।
ਇੱਕਾ ਪਰਲਾ ਰਿਹਾ ਤਾਂ ਜੋੜਾ ਆ, ਦੋ ਹੀ ਕਰਦੇ ਜੋੜਾ।
ਦਿਓ ਛੇ ਹਜ਼ਾਰ ਇਹਨੂੰ,
ਨਾ ਨਾ ਨਾ, ਆਹ ਤਾਂ ਵੱਧ ਦਾ ਬੱਚਾ ਲੱਗਿਆ ਪੰਜ ਹਜ਼ਾਰ ਲੱਗਿਆ,
ਪੰਜ ਸੌ ਦਾ ਵੱਧ ਲੈ ਲਈ ਯਾਰ, ਬਸ ਛੱਡ ਸਾਰੀਆਂ ਗੱਲਾਂ, ਇੱਕ ਦੋ ਤੇਰਾ ਹੋਰ ਵੇਚ ਦੂੰ।
ਪੰਜ ਹਜ਼ਾਰ ਲੱਗਿਆ। ਨਾ ਨਾ, ਨੌ ਹਜ਼ਾਰ ਦੇ ਦੋਏ ਲੈ ਜਾ,
ਨਾ ਗਲਤ ਗੱਲ ਨਾ ਕਰ, ਦੂਰੋਂ ਆਇਆ ਬੰਦਾ, ਸਰਹੰਦ ਲਵੋ ਆਇਆ, ਬਾਹਲੀ ਦੂਰੋਂ ਖਰਚਾ ਪਾ ਕੇ।
ਦੋਏ ਨੌ ਹਜ਼ਾਰ। ਨਹੀਂ ਫਿਰ ਯਾਦ ਹੀ ਕਰੂਗਾ, ਜੇ ਨਾ ਯਾਦ ਕਰਦਾ ਫੋਨ ਕਰੋ ਛੱਡ ਜੇ।
ਨਾ ਨਾ ਯਾਦ ਤਾਂ ਦੁੱਧ ਪਿਆ ਕੇ ਕਰੂਗਾ, ਜੇ ਕਈ ਹਜ਼ਾਰ ਦਾ ਦੁੱਧ ਪੀ ਜਾਣਗੇ ਇਹ।
ਹਾਂ, ਜੇ
ਗਲਤ ਨਹੀਂ ਕੰਮ ਕਰਨਾ।
ਹੂੰ
ਦੂਰੋਂ ਆਏ ਨੇ ਬੰਦੇ, ਉਹ ਵੀ ਅੰਮ੍ਰਿਤਸਰ ਤੋਂ ਆਏ ਨੇ ਵਿਚਾਰੇ, ਉਹਨਾਂ ਨੂੰ ਵੀ ਹਿਸਾਬ ਨਾਲ ਮਾਲ ਦਵਾਉਣਾ, ਮਾਰੇ ਜਾਣਗੇ ਨਾ। ਆਪਣੇ ਤਾਂ ਹੋਰ ਸੂਪਣਗੀਆਂ ਯਾਰ।
ਉਹ ਮਸਾ ਪੁੱਛੇ ਤਾਂ ਚੱਕ ਕੇ ਸਮਾਨੇ ਆ, ਮਸਾ ਪਾਲੀ ਵਧੀ ਜਾਂਦੇ ਨੇ ਯਾਰ।
ਨਾ ਹੁਣ ਤਾਂ ਸੂੰਦੀਆਂ ਰਹਿੰਦੀਆਂ ਨੇ।
ਬੱਕਰੀ ਇੱਕ ਸੂੰਦੀ ਆ, ਪਾਲੀ ਪੰਜਾਹ ਮੰਗ ਲੈਂਦਾ।
ਫੜੀ ਮੇਰਾ ਮੇਮਣਾ,
ਉਹ ਲਈ ਆ
ਕੋਈ ਨਹੀਂ ਆਪਾਂ ਏਡੇ ਏਡੇ। ਤੁਸੀਂ ਵੀ ਮੇਮਣੇ ਲੈਣੇ ਨੇ ਕੁਛ, ਮੇਮਣੇ ਵੀ ਲੈਣੇ ਨੇ।
ਇੱਕ ਮੈਂ ਮੇਰਾ ਦੋ
ਕਾ ਛਾਂਟ ਕਿਹੜਾ ਛਾਂਟਣਾ ਇਹਨਾਂ ਚ?
ਆ ਲੈ ਲੈ ਵੀਰ ਨੇ।
ਨਾ ਹਜੇ ਨਹੀਂ ਲਏ, ਤਾਂ ਮੈਂ ਹੋਰ ਲੈ ਦੂੰ।
ਇੱਕ ਲੈਣਾ ਤਾਂ ਲੈ ਲਾ, ਕੋਈ ਨਹੀਂ, ਚਾਰ ਪੰਜ ਲੈਣਾ।
ਤੂੰ ਕੋਈ ਲੈ ਯਾਰ, ਤੇਰੀ ਵੀ ਛੁੱਟੀ ਆ ਨਾਲ ਹੀ।
ਇੱਕ ਆ ਦੇ ਦੇ ਯਾਰ, ਕੱਢ ਦੇ ਯਾਰ।
ਹਾਂ ਲੈ ਲੈ ਦਾ ਬਸ ਦੇ ਦੇ ਦਾ ਤਿੰਨ ਹਜ਼ਾਰ ਕੱਢ ਕੇ, ਇਹ ਤਾਂ ਨਿਬੜ ਗਿਆ।
ਨਾ ਨਾ, ਤਿੰਨ ਦਾ ਨਹੀਂ ਯਾਰ, ਪੰਤਾਲੀ ਸੌ, ਪੰਤਾਲੀ ਸੌ ਦਾ।
ਓਏ ਮੰਨਿਆ ਕਰਦੇ ਨੇ ਬੂਟੇ,
ਤਿੰਨ ਹਜ਼ਾਰ ਦਾ ਮੁਰਗਾ ਮੰਗਦਾ, ਸੀਲ ਦਾ ਏਡਾ ਕਰਨ ਵਾਲੀ।
ਇਹ ਪੱਠਾ ਗਏ ਇਹਨਾਂ ਚ।
ਇਹ ਬੱਕਰੇ ਨੇ ਜੀ ਬਟਨ ਦੇ।
ਚੱਲ ਆ ਦੇ ਯਾਰ ਰਾਜੂ, ਦੋ ਪੱਠਾ ਲੈ ਦੇ ਸਾਨੂੰ, ਠੀਕ ਆ?
ਤੁਸੀਂ ਆ ਬੱਚੇ ਦੇ ਪੈਸੇ ਤਾਂ ਦਿਓ।
ਹਾਂ ਹਾਂ।
ਫੜੀ ਮੈਂ ਮੇਮਣਾ ਪੈਰਾਂ ਵਿੱਚ ਦੀ ਜਾਊ। ਲਓ ਜੀ
ਨਾ ਦੱਸੋ ਕਿੰਨੇ?
ਤਿੰਨ ਹਜ਼ਾਰ ਫੜਤਾ ਸੀ, ਫੜਤਾ ਸੀ, ਫੜਤਾ ਸੀ, ਪੈਸੇ ਤਾਂ ਫੜ ਲੈ,
ਨਾ ਤਿੰਨ ਦਾ ਨਹੀਂ, ਨਾ ਨਾ ਤਿੰਨ ਦਾ ਨਹੀਂ ਦਿੰਦਾ, ਨਾ ਨਾ ਤਿੰਨ ਦਾ ਨਹੀਂ ਦਿੰਦਾ, ਨਾ ਨਾ ਦਿੰਦੇ ਹੀ ਤਿੰਨ, ਨਾ ਨਾ ਪੰਤਾਲੀ ਸੌ, ਪੰਤਾਲੀ ਸੌ।
ਪੈਸੇ ਤਾਂ ਫੜ ਲੈ।
ਨਾ ਨਾ ਪੈਸੇ ਫੇਰ ਹੀ ਬਣਦਾ ਸਵਾਲ ਆਉਂਦਾ ਰਾਜੂ।
ਪੈਂਤੀ ਸੌ ਮਿਲ ਜੂ ਤੈਨੂੰ।
ਜੇ ਨਾ ਨਾ
ਚੱਲ ਤੇਰੀ ਮਰਜ਼ੀ ਆ ਭਾਈ।
ਚਾਰ ਹਜ਼ਾਰ ਦਾ ਪਾ ਕੇ ਲੈ ਕੇ ਜਾਣਾ, ਨਹੀਂ ਤੇਰੀ ਮਰਜ਼ੀ ਹੈ ਭਰਾ, ਉਹ ਵੀ ਤੇਰੇ ਵਾਸਤੇ ਹੀ ਹੈ। ਮੈਂ ਕਿਹਾ ਚੱਲ ਮੈਂ ਤੇਰੇ ਪਿਆਰਾ ਜਿਹਾ।
ਕਿਉਂ ਬਾਬਾ ਜੀ, ਮਰਜ਼ੀ ਤੁਹਾਡੀ ਆ ਹੁਣ, ਸੋਤੋਂ ਬਿਨਾਂ ਨਹੀਂ ਆਪਾਂ ਚੱਲਦੇ।
ਨਹੀਂ ਜੀ,
ਨਾ ਨਾ ਠੀਕ ਆ, ਅਗਲਾ ਗੁੱਸਾ ਕਰੇ ਕਈ ਵਾਰੀ ਅਗਲਾ ਕਹਿੰਦਾ ਵੱਧ
ਹਾਂ ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਸਹੀ ਹੈ।
ਮੈਂ ਤਾਂ ਇਹ ਚੋਂ ਦੋ ਸੌ ਰੁਪਏ ਲੈਣੇ ਤੇ ਕੋਈ ਵੱਧ ਨਹੀਂ ਲੈਣੇ, ਨੋਟ ਕਹਿ ਕੇ ਲੈਣੇ ਨੇ।
ਵਧਾ ਦੇ ਘਟਾ
ਉਹਨੂੰ ਵੀ ਕੋਈ ਫਾ- ਵਿਚਾਰ ਨੂੰ ਪਾ- ਉਹ ਕਰਾਈਏ ਉਹਦਾ ਫਾਇਦਾ।
ਦੇ। ਨਾ ਨਾ ਜ਼ਰੂਰੀ ਹੈ ਜੀ। ਹਾਂ ਭੁਗਤ ਦੇ
ਕਿਉਂ ਮਾਰਦਾ? ਪੈਂਤੀ ਸੌ ਰੁਪਏ ਲੈ ਲੈ, ਸਾਰੀ ਵੇਚ ਦੇਣਾ ਕਦਾ ਕਦਾ।
ਨਾ ਨਾ ਚਾਰ ਤੋਂ ਘੱਟ ਨਹੀਂ,
ਚੱਲ ਤੇਰੀ ਮਰਜ਼ੀ ਆ।
ਕਿਉਂ ਆਪਾਂ ਨੂੰ ਬੱਚੇ ਤੇ ਪਤਾ ਤਾਂ ਭਰੋਸਾ ਕਰ ਵੀ ਹਾਂ ਹੈਗਾ ਜੀ।
ਨਹੀਂ ਨਹੀਂ, ਚਲੋ ਸਹੀ ਹੈ, ਸਹੀ ਹੈ, ਤੁਹਾਡੀ ਚੀਜ਼ ਆ, ਤੁਸੀਂ ਆਪਣਾ ਦੇਖ ਕੇ ਲੈ ਵੇਚਣੀ ਹੈ, ਠੀਕ ਹੈ।
ਨਹੀਂ ਚੀਜ਼। ਹਾਂ ਹਾਂਜੀ, ਤੁਸੀਂ ਦੇਖ ਕੇ ਲੈਣੀ ਹੈ।
ਗਾਹਕ ਨੇ ਆਪਣਾ ਵੇਖਣਾ, ਜੇ ਗਾਹਕ ਨੇ ਆਪਣਾ ਵੇਖਣਾ, ਠੀਕ ਹੈ।
ਹਾਂ ਸਾਹਮਣਾ ਵੀ ਹੈ।
ਹੋਰ ਪਾ ਦੇ।
ਪੈਂਤੀ ਪੈਂਤੀ ਸੌ ਨੂੰ ਚਾਰੇ ਸਹੀ।
ਕਹਿਤਾ ਇਹਨੂੰ, ਕਹਿਤਾ, ਕਹਿਤਾ ਬਾਬਾ, ਪੈਂਤੀ ਪੈਂਤੀ ਸੌ ਨੂੰ ਚੌਦਾਂ ਹਜ਼ਾਰ ਦੇ ਚਾਰੇ ਸਹੀ।
ਨਾ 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 ਨਾ
ਦੇ ਦੇ, ਦੇ ਦੇ।
ਨਾ ਨਾ ਪੰਦਰਾਂ ਹਜ਼ਾਰ ਦੇ ਤਿੰਨੇ ਹੀ ਨੇ ਆ।
ਚੱਲ ਫਿਰ ਠੀਕ ਹੈ ਭਾਈ, ਵੇਚ ਲੈ ਤੇਰੀ ਚੀਜ਼।
ਵੀਹ ਹਜ਼ਾਰ ਦੇ ਚਾਰੇ ਲੈ ਚੱਲ ਜਾਣੇ।
ਨਾ ਜੀ, ਅਗਲੇ ਨਹੀਂ ਮੰਨਦੇ, ਕਹਿ ਕੇ ਤੁਰੇ ਨੇ ਉੱਥੋਂ, ਸੌਹਾਂ ਕਸਮਾਂ ਖਾ ਕੇ ਤੁਰੇ ਨੇ ਵੀ ਏਦੂ ਵੱਧ ਨਹੀਂ ਖਰੀਦਣੇ।
ਉਹ ਤਾਂ ਅਗਲੀ ਚੀਜ਼ ਆ। ਨਾ ਠੀਕ ਹੈ ਜੀ।
ਹੋਰ
ਕਿਉਂਕਿ ਸੌਦਾ ਉਹ ਆ ਜਿਹਨੇ ਜੇਬ 'ਚ ਆ।
ਹਾਂ
ਸਹੀ ਗੱਲ ਹੈ।
ਰੁਪਈਏ ਸਾਡੇ ਕੋਲ ਦੋ ਹਜ਼ਾਰ ਰੁਪਏ ਤੇ ਅਸੀਂ ਵੀਹ ਹਜ਼ਾਰ ਦਾ ਸੌਦਾ ਕਰ ਲਈਏ, ਕਿੱਥੋਂ ਦੇਣੇ ਆ?
ਹਾਂ, ਸਵਾਦ ਜਿਹਾ ਨਹੀਂ ਆਉਂਦਾ ਜੀ ਫਿਰ ਉਹ ਫਿਰ ਅਗਲੇ ਦਾ।
ਕਲੀਅਰ ਗੱਲ ਕਰੋ ਵੀ ਭਾਈ ਇੰਨੇ ਦਾ ਮਾਲ ਲੈਣਾ, ਜੇ ਤੇ ਮਿਲ ਜੂਗਾ ਠੀਕ ਆ, ਨਹੀਂ ਤੇ ਕੋਈ ਚੱਕਰ ਨਹੀਂ।
ਠੀਕ ਹੈ ਫਿਰ ਛੱਡੋ।
ਆ ਗਿਆ ਪੰਡਤ,
ਆਉਣ।
ਪੰਡਤ ਨੂੰ ਦਿਖਾ ਦਈਏ,
ਚਾਰ ਚਾਰ ਤੋਂ ਘੱਟ ਨਹੀਂ।
ਬਾਈ ਨੂੰ ਵੀ ਦਵਾ ਦਾਂਗੇ। ਆ ਗਿਆ ਪੰਡਤ ਜੀ, ਭਲਾ ਲੈ,
ਇਹਦਾ ਦੇਣਾ ਪੈਂਤੀ ਸੌ।
ਨਾ ਜੀ, ਇਹ ਤਾਂ ਪੰਜ ਹਜ਼ਾਰ ਦੇ ਦਿਓ ਯਾਰ, ਦਿਲ ਕੁਛ ਕਰ ਲਓ ਤੁਸੀਂ ਵੀ।
ਚਲੋ ਉਹਦਾ ਕੋਈ ਚੱਕਰ ਨਹੀਂ।
ਕੋਈ ਚੱਕਰ ਹੀ ਨਹੀਂ। ਆ ਜਾਓ ਜੀ, ਕਿੱਧਰ ਗਿਆ ਉਹ? ਮੈਂ ਦੱਸਾਂ ਤੈਨੂੰ ਗੱਲ, ਕੱਚਾ ਕੰਮ ਨਾ ਕਰਾਂ।
ਹਾਂ ਦੱਸੋ ਤੇ।
ਇਹਦਾ ਚਾਰ ਹਜ਼ਾਰ ਇਹ ਤੋਂ ਲੈ ਲੈ ਫੜ, ਉਹ ਤੋਰ ਲੈ।
ਨਾ ਨਾ।
ਦੇ ਦੇਣਾ ਹੋਰ।
ਤੁਹਾਡੀ ਨਹੀਂ ਆ ਪੈਸੇ, ਇਹ ਤਾਂ ਤੁਹਾਡੀ ਨਹੀਂ ਜੀ,
ਹਾਂ ਹਾਂ ਹਾਂ, ਉਹ ਮੇਰੇ ਹੀ ਆ।
ਇਹ ਪੰਜ ਦਾ ਜੀ, ਪੰਜ ਤੋਂ ਘੱਟ ਨਹੀਂ।
ਤੂੰ ਧਾੜੀ ਕਰਕੇ ਬਹਿ ਗਿਆ।
ਜਮਾ ਅੜੀ ਆਪਾਂ ਮੁੱਲ ਹੀ ਉਹਨਾਂ ਕੁ ਮੰਗਿਆ, ਚਾਰ ਹਜ਼ਾਰ ਵਾਲਾ ਦਾ ਬੱਚਾ ਆਪਾਂ ਚਾਰ ਹਜ਼ਾਰ ਦਾ ਕਹਿੰਦੇ।
ਚੜ ਕੇ ਲੈ ਗਿਆ।
ਹੋਰ ਉਹ ਕਾਹਨ ਉਹ ਮੈਂ ਕਹਾਂ ਲੋੜ ਨਹੀਂ।
ਥੱਲੇ ਥੱਲੇ ਬਹਿ ਕੀ ਫਰਕ ਪੈ ਜੇ।
ਦੇਖ ਭਾਈ, ਤੇਰੇ ਨੂੰ ਬੁਲਾ ਲੈ ਜੇ ਆਉਂਦਾ।
ਚੁੱਭਦਾ ਕਰਕੇ ਕਾਲਡਾ ਹੋਈ ਜਾਂਦਾ।
ਦੇ ਦੇ ਬੂਟੇ।
ਨਾ ਨਾ ਨਾ, ਵੀਹ ਹਜ਼ਾਰ ਦੇ ਲੈ ਜਾ ਚਾਰੇ।
ਨਹੀਂ ਉਹ ਲੈਂਦੇ, ਬੁਲਾ ਪੰਡਤ ਨੂੰ ਭਾਈ ਚਲੀਏ।
ਆਉਂਦਾ ਫਿਰ।
ਚੱਲ ਫਿਰ ਗਾਹਾਂ ਆ ਜਾਓ, ਚਲੋ ਚਲੋ।
ਚੱਲ ਹੋਰ ਹੋਰ।
ਹੈਂ?
ਪੰਜ ਪੰਜ
ਇਹਦਾ ਅਹ ਆਪਾਂ ਨੇ ਕਹਿ ਲੈਣੀਆਂ ਨੇ
ਆਪਾਂ ਦੋ ਪੱਠਾਂ।
ਆਹ ਦੋ ਇਹ ਦੇਖ ਪਹਿਲਾਂ, ਥਣ ਚੱਕ ਕੇ ਦੇਖ। ਠੀਕ ਹੈ ਠੀਕ ਹੈ ਠੀਕ ਹੈ, ਉਹਦਾ ਵੀ ਦੇਖ। ਠੀਕ ਹੈ ਜੀ, ਕਾਲੀਆਂ ਨਾਗਾਂ ਵਰਗੀਆਂ ਨੇ। ਉਰਾਂ ਕਰੀ ਚਿੱਟੀ ਅੱਖੋਂ ਦੀ, ਬਹੁਤ ਵਧੀਆ ਨੇ। ਠੀਕ ਹੈ ਬਸ। ਹਾਂ ਛੋਟੇ ਭਾਈ, ਹਿਸਾਬ ਨਾ ਕਰੇਗਾ ਕੰਮ,
ਹਿਸਾਬ ਨਾਲ ਜੀ ਕੋਈ ਨਹੀਂ ਜੀ, ਤੁਸੀਂ ਦੱਸ ਦਿਓ।
ਮੈਂ ਤੈਨੂੰ ਮਾਰਦਾ ਨਹੀਂ, ਇੱਕੋ ਹੀ ਨਵੇੜੂ। ਕੋਈ ਇਹ ਨਹੀਂ ਹੈਗਾ ਪੰਜ ਲੈ ਲੈ ਛੇ ਲੈ ਲੈ, ਗੱਲਾਂ ਕੱਚੀਆਂ ਮੈਂ ਕਰਦੇ, ਮਾਲ ਤੇ ਮੁੱਲ ਲਾਵਾਂਗੇ। ਜੇ ਦੋ ਸੌ ਦੋ ਸੌ ਲਊ ਇਹਨਾਂ ਚ ਦਲਾਲੀ ਪਿੱਛੋਂ ਤੂੰ ਕਹਦੇ ਮੈਂ ਤਾਂ ਦਿੰਦਾ ਨਹੀਂ ਪਹਿਲਾਂ।
ਨਾ ਕੋਈ ਗੱਲ ਨਾ, ਉਹ ਤਾਂ ਬਣਦੀ ਹੈ ਕੋਈ ਨਾ, ਉਹ ਕਰਾਂਗੇ।
ਹਾਂ ਚਾਰ ਸੌ ਰੁਪਈਆ ਪੱਠਾਂ ਦਾ ਅੱਠ ਹਜ਼ਾਰ ਦੇ ਦੇ ਤੈਨੂੰ,
ਨਹੀਂ ਵਾਲਾ।
ਸਾਢੇ ਅੱਠ ਦੇ ਦਿਆਂ, ਹੁਣ ਤਾਂ ਨਹੀਂ ਫਰਕ।
ਫਿਰ ਮੈਨੂੰ ਜਾਇਜ਼ ਦੱਸ ਕਿੰਨੇ ਦੇ ਦੇਣੀ?
ਇੱਕ ਨੂੰ ਵੇੜਦਾ।
ਹਾਂ।
ਤੂੰ ਐ ਕਰ ਯਾਰ, ਨੌ ਚ ਲੈ।
ਚੱਕ, ਨੌ ਹੀ ਚੱਕ। ਇੱਥੇ ਹੀ ਮੈਂ ਕਹਿਣਾ ਚਾਹੁੰਦਾ ਸੀ ਬਸ। ਠੀਕ ਹੈ, ਤੂੰ ਆਪੇ ਲਈ ਤੇ ਆ ਗਿਆ। ਲਿਓ ਜੀ ਪੈਸੇ ਹੋਰ ਕੱਢੋ।
ਮਣੀ ਦੇ।
ਤਿੰਨ ਫੋਨ ਚ ਪਾਉਣੇ, ਫੋਨ ਚ ਪਾ ਦੇ।
ਨਹੀਂ ਯਾਰ, ਗੂਗਲ ਪੇ ਕਰ ਦਿੰਦਾ।
ਚੱਕ ਬਾਈ, ਜਿਆਦਾ ਟਾਈਮ ਮੈਂ ਲਾਉਂਦਾ ਹੀ ਨਹੀਂ।
ਠੀਕ ਹੈ ਜੀ।
ਸੌਦਾ ਮੈਨੂੰ ਪਤਾ ਇਹ ਜੀ ਲੈਣਾ ਇਹਨਾਂ ਨੇ।
ਉਹ ਇੱਕ ਹੋਰ ਆ, ਉਹ ਵੀ ਲੈਣਾ ਲੱਗ ਰਿਹਾ।
ਕਿਹੜੀ?
ਤਿੰਨ ਹਜ਼ਾਰ, ਤਿੰਨ ਹਜ਼ਾਰ ਕਰਦੀ ਮਣੀ।
ਅੱਠ ਹਜ਼ਾਰ ਤੋਂ ਹੋ ਗਿਆ।
ਫਿਰ ਤੁਸੀਂ ਇਹ ਰੱਖੇ ਲਓ, ਹੁਣ ਬੱਦੇ ਪਵਾ ਦੇ।
ਪਤਾ ਨਹੀਂ ਕੋਚ ਥੋੜੇ ਆ, ਗੂਗਲ ਪੇ ਥੋੜੇ ਆ ਸਾਡੇ।
ਅੱਛਾ।
ਪੰਜ।
ਇਹ ਛੇ ਮੈਂ ਦੇਤਾ, ਤਿੰਨ ਹੋਰ ਕਰ ਦੇ।
ਚਾਰ।
ਤਿੰਨ ਕਰ ਦੇ।
ਪੰਜ, ਛੇ ਹੋ ਗਿਆ ਜੀ।
ਹਾਂ ਜੀ।
ਤਿੰਨ ਤਿੰਨ ਕਰ ਦੇ।
ਆ ਲੈ ਮੈਨੂੰ ਪੰਜ ਸੌ ਦੇ ਦੇ ਮੇਰੇ ਵਾਲੀ ਦਲਾਲੀ ਚੱਕ।
ਨੱਬੇ ਨੱਬੇ ਚਾਰ ਦਸ।
ਕਿੰਨੇ ਹੋ ਗਏ ਜੀ?
ਨੱਬੇ ਚਾਰ ਸੌ ਦਸ ਤੀਹ ਅੱਠ ਸੌ ਪੰਦਰਾਂ। ਹਾਂਜੀ।
ਲਿਖਾਈ ਤੁਹਾਡੀ ਆਪੋ ਉਹਦੀ ਆਪਦੀ ਕਰਾ ਕੇ ਆਓ।
ਅੱਠ ਸੌ ਪੰਦਰਾਂ।
ਕਰਾਉਂਦੇ ਆ, ਪੈਸੇ ਆ ਜਾਂਦੇ।
ਹਾਂ, ਪੈਸੇ ਤਾਂ ਹੁਣ ਆ ਜਾਂਦੇ ਨੇ ਦੋ ਮਿੰਟ ਚ।
ਬਾਅਦ ਚ ਪੈਸੇ ਆ ਗਏ ਫਿਰ।
ਹਾਂਜੀ ਜੀ, ਸੁਣ।
ਰਾਜੇ, ਸੌਦਾ ਕਿੰਨੇ ਦਾ ਹੋਇਆ ਵਾ?
ਨੌ ਹਜ਼ਾਰ ਦਾ ਜੀ।
ਦੋ ਦਾ, ਦੋ ਬਟਨ।
ਦੋ ਪੱਠਾਂ ਦਾ। ਬਹੁਤ ਵਧੀਆ ਪੱਠਾਂ ਮਿਲੀਆਂ ਨੇ। ਉਹ ਪੱਠਾਂ ਵੀ ਚੰਗੀਆਂ ਮਿਲ ਗਈਆਂ। ਬੱਚਾ ਵੀ ਦਵਾ ਦੇ।
ਠੀਕ ਹੈ ਜੀ।
ਦੇ।
ਆਹਾ।
ਆ ਗਏ।
ਆ ਗਈ ਬਈ, ਆ ਗਈ। ਆਹਾ ਨਹੀਂ ਜੀ, ਆਹਾ ਲੈ ਦੇਖ ਲੈ।
ਆ ਜਾ ਭਾਈ, ਕਰਾ ਕੇ ਮੈਂ ਪਰਚੀ। ਪੈਸੇ ਆ ਗਏ।